ਬਸ ਕਰ, ਬੜਾ ਵਾਧੂ ਵਾਧੂ ਬੜਾ ਵਾ ਜ਼ਿਆਦਾ।
ਚੱਲ ਚੱਲ ਚੱਲ, ਬੜਾ।
ਭੱਜੀ ਨਾ ਹਟ ਕੇ।
ਤੈਨੂੰ ਮੈਂ ਛੱਡਣਾ ਨਹੀਂ ਆ।
ਨਹੀਂ ਨਹੀਂ
ਨਹੀਂ ਨਹੀਂ,
ਤੈਨੂੰ ਮੈਂ ਥਾਣੇ ਦੇ ਕੇ ਆਉਣਾ ਤੇ ਥਾਣੇ ਵਾਲਿਆਂ ਨੂੰ ਕਹਿਣਾ ਵੀ ਇਹਦੇ ਹੁਣ ਜ਼ਿੰਮੇਵਾਰ ਤੁਸੀਂ ਜੇ। ਪਹਿਲਾਂ ਸਹੀ ਬੋਲ, ਪਹਿਲਾਂ ਸਹੀ ਬੋਲ, ਨਹੀਂ ਤੇ ਤੇਰੇ ਵੱਜਣ ਲੱਗ ਪੈਣੀਆਂ ਈ।
ਲੈ ਕੇ ਨੂੰ
ਮੈਂ ਠੰਡਾ ਪੀ ਲੈਣੇ, ਖੜ ਜਾ।
ਬਹਿ ਗੱਡੀ ਚੱਲੀਏ।
ਫੜਾਂ ਪੁਰਾਣੀ ਇੱਕ।
ਨਹੀਂ ਯਾਰ, ਨਹੀਂ ਰਹਿਣ ਦੇ।
ਉਹ ਪੁਰਾਣੀ ਲਿਆ। ਨਹੀਂ ਨਹੀਂ, ਮਾਰਨਾ।
ਹਾਂ।
ਇੱਕ ਮਿੰਟ।
ਜਾਂ ਬਗੋ ਸੱਚ ਦੱਸ ਦੇ ਚੱਲ।
ਪਹਿਲਾਂ ਥਤਕਾਉਣਾ ਨਹੀਂ, ਜਦੋਂ ਥਤਕਾਇਆ ਵੀਰ ਉਦੋਂ ਛੱਡ ਦੇ।
ਪਿਆਰ ਨਾਲ, ਨਹੀਂ ਤੇਰੇ ਵੱਜਣੇ।
ਥਤਕਾਉਣਾ ਨਹੀਂ।
ਸਿੱਧਾ ਦੱਸ।
ਵੇ ਤੈਨੂੰ
ਜਦੋਂ ਥਤਕਾਇਆ, ਤੈਨੂੰ ਪਤਾ ਤੇਰੀ ਸਰਵਿਸ ਹੋਈ ਨਹੀਂ ਤੇਰੀ।
ਤੇਰੀ ਸੇਵਾ ਪੂਰੀ ਕੀਤੀ ਰੋਡ।
आया था पाजी मैं।
ਹੈਂ?
सवेरे आया था।
ਹਾਂ।
ठीक है।
ਹਾਂ।
सवेरे गया था मैं, सीधा गया था मंडी से।
ਹਾਂ।
मंडी से है ना, ये भाई गया था।
ਹਾਂ।
ठीक है, भाई का आगे मैं यह बात की थी, मैं ऐसे ना परिवार के गले है ना आनंदपुर साहब गया था।
ਇਦਾਂ ਹੀ ਆ।
और तो है ना आनंदपुर साहब तो है ना एक लागे लागे कत्थू नंगल ਪਿੰਡ ਪੈਂਦਾ ਆ।
ਕਿੱਥੋਂ ਨਾ ਕਰਾ।
ਕੱਥੂ ਨੰਗਲ ਕਾ ਲਾਗੇ।
ਪਿੰਡ ਪੈਂਦਾ।
ਜਿਹੜਾ ਟੋਲ ਪਲਸ ਨਹੀਂ ਹੈਗਾ ਆ, ਟੋਲ ਪਲਸ ਇੱਕ ਨਾਲ ਉਹਨਾਂ ਦਾ ਗਾਵਾਂ ਕਾ ਸਾਈਡ ਹੈਗਾ ਆ। ਉਹਨਾਂ ਕੋਲ ਕੰਮ ਕਰਦਾ ਸੀ। ਆ 4 ਸਾਲ ਹੋ ਗਏ ਆ। यह बात मैंने कही थी।
ਕਹੀ ਸੀ ਨਾ?
ਹਾਂ।
ਇਹ ਸੱਚ ਆ ਕਿ ਝੂਠ ਆ?
सच, झूठ है।
ਝੂਠ ਆ ਨਾ? 15 ਸਾਲ ਬਾਅਦ ਜਵਾਕਾਂ ਦੀਆਂ ਕਾਪੀਆਂ ਵੀ ਬਦਲ ਜਾਂਦੀਆਂ।
हाँ जी।
ਤੇ ਤੂੰ 4 ਸਾਲ ਤੋਂ ਇੱਕੋ ਟੌਪਿਕ ਲਈ ਜਾਂਦਾ ਵੀ ਮੈਨੂੰ ਇਹਨਾਂ ਨੇ ਆਨੰਦਪੁਰ ਸਾਹਿਬ ਉਹ ਲੈ ਕੇ ਆਂਦਾ ਤੇ ਮੈਨੂੰ ਉੱਥੇ ਕੈਦ ਕਰਕੇ ਰੱਖਿਆ, ਇੱਥੇ ਕੈਦ ਕਰਕੇ ਰੱਖਿਆ। ਤੂੰ ਆਪਦਾ ਜੇ ਤੂੰ ਨਾ ਤੁਸੀਂ ਆਨੰਦਪੁਰ ਸਾਹਿਬ ਵਾਸ ਹਾਂ।
ਸੱਦੋ ਸਰਪੰਚ ਨੂੰ ਇੱਥੇ।
ਹਾਂ।
ਪਿੰਡ ਚੁਕਾਓ ਪੁਲਿਸ ਨੂੰ।
ਪੁਲਿਸ ਨੂੰ ਸੱਦੋ ਭਾਜੀ, ਪਰ ਇਹਦੀਆਂ ਕੰਪਲੇਂਟਾਂ ਹੱਦੋਂ ਜ਼ਿਆਦੀਆਂ ਆਈਆਂ, ਮੱਝਾਂ ਚੋਰੀ ਵਾਲੀਆਂ ਤਾਂ ਬਹੁਤ ਜ਼ਿਆਦੀਆਂ ਆਈਆਂ।
ਗਿਆ ਫਿਰ ਹੁਣ ਫੜਿਆ ਗਿਆ ਮੱਝਾਂ।
ਹਾਂ, ਮੱਝਾਂ ਚੋਰੀ ਵਾਲੀਆਂ ਬਹੁਤ ਜ਼ਿਆਦੀਆਂ ਇਹਦੀਆਂ ਕੰਪਲੇਂਟ ਆਈਆਂ। ਮੈਂ ਤੁਹਾਨੂੰ ਪ੍ਰੂਫ ਵੀ ਦੇ ਦੂੰ, ਪਿੰਡ ਕੌਕੇ ਜਾ ਕੇ ਪਤਾ ਕਰ ਲਿਓ, ਅਟਾਰੀ ਬਾਰਡਰ ਲਾਗੇ ਜੀ।
ਨਹੀਂ, ਇਹਨੂੰ ਕਰੋ।
ਮੈਂ ਆਉਂਦਿਆਂ ਕੰਪੈਨ ਵਾਲਿਆਂ ਨਾਲ ਲੜਨਾ ਸੀ, ਮੱਝਾਂ ਕਿੱਥੇ ਆ?
ਹਾਂ।
ਜਿਹੜਾ ਨਾ ਦੇ ਦੇ ਪੈਸੇ ਛੇਤੀ ਇਹਨੂੰ। ਉਹ ਪਿੱਛੇ ਇਹਦੇ ਬਾ।
ਹੈਂ?
ਓਏ ਮੈਨੂੰ ਨਾ ਦੇ ਦੇ ਤੇ ਮੈਂ
ਨਹੀਂ, ਇਹਨਾਂ ਨੂੰ ਇੱਥੇ ਆਪਾਂ ਇੱਥੇ ਪੁਲਿਸ ਸੱਦ ਲੈਨੇ ਆ, ਸਰਪੰਚ ਨੂੰ ਕਹਿ ਕੇ ਇੱਥੇ ਪੁਲਿਸ ਸੱਦ ਲੈਨੇ ਆ। ਪਤਾ ਕੀ ਆ, ਜਿੱਥੋਂ ਅੱਜ ਇਹ ਫੜਿਆ ਵਾ ਨਾ, ਪੁਲਿਸ ਵਾਲੇ ਕਹਿੰਦੇ ਨੇ ਵੀ ਉੱਥੋਂ ਜਾ ਕੇ ਦਰਖਾਸਤ ਦਵਾਓ ਇੱਥੇ।
ਬਾਬਾ ਜੀ ਕਿੱਥੇ ਜੋ?
ਹਾਂ, ਇਹ ਬਾਬੇ ਪਿੰਡ ਵਾਸਤੇ ਹਾਨੀਕਾਰਕ ਬੰਦਾ ਵਾ ਇਹ, ਕੋਈ ਵੀ ਮਿਸ ਹੈਪਨ ਕਰ ਸਕਦਾ ਇਹ ਪਿੰਡ ਦੇ ਵਿੱਚ।
ਨਹੀਂ, ਇਹੋ ਜਿਹੇ ਬੰਦੇ ਦਾ ਖਤਰਾ।
ਭਰਾਵਾ, ਕਣਕਾਂ ਨੂੰ ਬੜੀਆਂ ਅੱਗ ਲੱਗਣ ਡਈ ਹੈ, ਕੋਈ ਪਤਾ ਨਹੀਂ ਕਿਹਨੇ ਲਾ ਦੇਣੀ।
ਕੁਛ ਵੀ ਕਰ ਸਕਦਾ ਇਹੋ ਜਿਹਾ ਬੰਦਾ।
ਆਹੋ। ਮੰਨ ਕੇ ਚਲੋ ਪਿੰਡ ਆਪਣੇ ਕੋਈ ਵੀ ਇਹਨੂੰ 1000 ਰੁਪਇਆ ਦੇ ਕੇ, 5000 ਰੁਪਇਆ ਦੇ ਕੇ ਕਹਿ ਸਕਦਾ ਵੀ ਤੂੰ ਆਹ ਕੰਮ ਕਰ ਦੇ, ਆਹ ਕੰਮ ਕਰ ਦੇ, ਠੀਕ ਹੈ। ਇਹ ਘਰਾਂ 'ਚ ਬਹੁਤ ਇਦਾਂ ਹੀ ਭੇਤ ਲੈਂਦੇ ਆ ਇਹ। ਤੇ ਇਹਦਾ ਬਹੁਤ ਜ਼ਿਆਦਾ ਤੁਸੀਂ ਕਮੈਂਟ ਪੜ੍ਹਿਓ ਵੀਰ ਜੀ, ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਪੜ੍ਹਿਓ, ਪੜ੍ਹਿਓ ਤੇ ਆਪ ਵੀਰ ਤੁਹਾਨੂੰ ਦੱਸਣਗੇ ਇਹਦੇ ਕਾਰਨਾਮੇ। ਮੇਰੇ ਤੇ ਨਾ ਰਿਓ, ਜਦੋਂ ਇਹ ਵੀਡੀਓ ਮੈਂ ਪਾਉਣੀ ਆ ਨਾ ਕੱਲ ਨੂੰ, ਤੇ ਇਹ ਵੀਡੀਓ ਥੱਲੇ ਕਮੈਂਟ ਪੜ੍ਹਿਓ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਭਾਜੀ, ਇਹ ਨਾ ਬੰਦਾ ਫਰਾਡ ਬੰਦਾ ਵਾ। ਇਹ ਨਾ ਕੌਂਕੇ ਪਿੰਡ ਜੇ 100 ਮੱਝ ਉੱਥੇ ਇੱਕ ਰਾਤ 'ਚ ਚੋਰੀ ਹੋਈ, ਇਹਦੇ ਵਿੱਚ ਇਹ ਵੀ ਇਨਵੋਲਵ ਸੀਗਾ। ਠੀਕ ਆ, ਤੁਸੀਂ ਪਤਾ ਕਰ ਲਿਓ ਕੌਂਕੇ ਪਿੰਡ ਜੇ ਅਟਾਰੀ ਬਾਰਡਰ ਦੇ ਲਾਗੇ, ਤੁਸੀਂ ਆਪ ਪਤਾ ਕਰ ਲਿਓ। ਠੀਕ ਆ, ਇਹ ਬੰਦੇ ਦੀ ਜਿਹਨੇ ਹੈਲਪ ਕੀਤੀ, ਮਤਲਬ ਕਿ ਕਿਸੇ ਨੇ ਨਾ ਇਹਨੂੰ ਕੁੱਟਿਆ, ਕੋਈ ਇਹਨੇ ਮਾੜਾ ਚੰਗਾ ਕੰਮ ਕੀਤਾ ਹੋਊਗਾ, ਕਿਸੇ ਬੰਦੇ ਨੇ ਇਹਨੂੰ ਕੁੱਟਿਆ ਤੇ ਇਹ ਮਤਲਬ ਕੁੱਟ ਖਾ ਕੇ ਤੇ ਇਦਾਂ ਰੋਡ ਤੇ ਤੁਰਿਆ ਜਾਵੇ ਤੇ ਤੁਹਾਡੇ ਵਰਗਾ ਕੋਈ ਵੀਰ ਇਹਨੂੰ ਮਿਲਿਆ, ਕਹਿੰਦਾ ਪੁੱਤ ਕੀ ਗੱਲ ਹੋਈ? ਕਹਿੰਦਾ ਵੀ ਮੈਨੂੰ ਇਦਾਂ ਕਿ ਸਰਦਾਰ ਨੇ ਘਰੇ ਰੱਖ ਕੇ ਮਾਰਿਆ, ਕੁੱਟਿਆ ਇਦਾਂ, ਤੇ ਉਹਨੇ ਵਿਚਾਰੇ ਨੇ ਇਹਨੂੰ ਦਾਖਲ ਕਰਾਤਾ ਲੁਧਿਆਣੇ ਦਾ ਜੀ। ਜਦੋਂ ਸਰਕਾਰੀ ਹਸਪਤਾਲ 'ਚ ਦਾਖਲ ਕਰਾਇਆ, ਡਾਕਟਰਾਂ ਨੇ ਇਹਦਾ ਬਿਆਨ ਲਿਆ, ਠੀਕ ਹੈ ਜੀ, ਵੀ ਕੀ ਗੱਲ ਹੋਈ ਆ, ਤੇ ਇਹਨੇ ਜਿਹਨੇ ਦਾਖਲ ਕਰਾਇਆ ਉਹਦੇ ਵਿਰੁੱਧ ਹੀ ਬਿਆਨ ਦਿੱਤਾ ਵੀ ਇਹਨੇ ਮੈਨੂੰ ਕੁੱਟਮਾਰ ਕੀਤੀ ਆ। ਉਹਨੇ ਸੱਦੀ ਪੁਲਿਸ, ਡਾਕਟਰਾਂ ਸੱਦੀ ਪੁਲਿਸ, ਉਸੇ ਬੰਦੇ ਨੇ ਫਿਰ ਜੀ ਲੱਖ ਰੁਪਈਆ ਨੂੰ ਦਿੱਤਾ ਕਿ ਮੇਰੇ ਨਾਲ ਭਰਾਵਾ ਰਾਜੀਨਾਮਾ ਕਰ ਲਾ, ਮੈਨੂੰ ਮਾਤਰ ਨੂੰ ਛੱਡ ਦੇ, ਮੇਰੇ ਤੇ ਪਰਚਾ ਹੋਇਆ ਨਹੀਂ। ਉਹਦੇ ਤੇ ਲੱਖ ਰੁਪਈਆ ਇਹਨੇ ਰਾਜੀਨਾਮਾ ਕਰਨ ਵਾਸਤੇ ਲਿਆ ਤੋਂ। ਠੀਕ ਹੈ ਜੀ, ਐਵੇਂ ਦਾ ਬੰਦਾ ਜੀ। ਇਹਨੂੰ ਬੰਦੇ ਨੂੰ ਮੈਂ ਤੀਜੀ ਵਾਰੀ ਅੱਜ ਫੜਨ ਆਇਆ ਵਾਂ। ਇਹ ਵੀ ਤਾਦ ਕਰਕੇ ਆਇਆ ਵਾਂ ਕਿ ਤੁਹਾਡੇ ਵਰਗੇ, ਮੈਂ ਤਾਦ ਆਇਆ ਵੀ ਤੁਹਾਡੇ ਵਰਗੇ ਘਰਾਂ ਦੇ ਵਿੱਚ ਇਹਨੇ ਭੇਤ ਲੈ ਕੇ ਤੁਹਾਡੇ ਘਰੋਂ ਮੱਝਾਂ ਚੋਰੀ ਕਰਨੀਆਂ ਜਿਹਨੇ।
ਨਿਕਲ ਜਾਣਾ ਫਿਰ।
ਹਾਂ, ਤੇ ਮੈਂ ਬੇਨਤੀ ਆ ਤੁਹਾਡੇ ਅੱਗੇ ਕਿ ਤੁਸੀਂ ਇੱਥੇ ਪੁਲਿਸ ਨੂੰ ਸੱਦੋ, ਆਪਾਂ ਪੁਲਿਸ ਦੇ ਹਵਾਲੇ ਕਰੀਏ ਇਹਨੂੰ, ਕਿਉਂਕਿ ਮੈਂ ਦੋ ਵਾਰੀ ਇਹਨੂੰ ਛੱਡ ਚੁੱਕਾ। ਮੇਰੇ ਕੋਲ ਪ੍ਰੂਫ ਹੈਗੇ, ਮੇਰੇ ਕੋਲ ਵੀਡੀਓ ਬਣੀਆਂ ਹੈਗੀਆਂ, ਮੇਰੇ ਕੋਲ ਹੁਣੇ ਆਣ ਕੇ ਪੁਲਿਸ ਵੇਖ ਸਕਦੀ ਹੈ, ਤੁਸੀਂ ਵੇਖ ਸਕਦੇ ਜੀ। ਹਾਂਜੀ, ਤੁਸੀਂ ਬੁਲਾਓ ਇੱਥੇ ਪੁਲਿਸ ਨੂੰ ਬੁਲਾਓ, ਤੇ ਅੱਜ ਨਹੀਂ ਇਹਨੂੰ ਛੱਡਣਾ, ਦੋ ਵਾਰੀ ਇਹਨੂੰ ਛੱਡ ਚੁੱਕਾ ਮੈਂ। ਕਿਉਂਕਿ ਭਾਜੀ ਇਹ ਰੋਜ਼ ਇਦਾਂ ਹਰ ਥਾਂ ਤੇ ਜਾ ਕੇ ਇਹੋ ਕਹਾਣੀ ਸੁਣਾਉਂਦਾ ਵਾ ਕਿ ਮੈਨੂੰ ਕਿਸੇ ਨੇ ਬੰਨ੍ਹ ਕੇ ਰੱਖਿਆ ਸੀ। ਇੱਕ ਤੇ ਆਪਣੇ ਪੰਜਾਬੀ ਭਰਾਵਾਂ ਨੂੰ ਬਦਨਾਮ ਕਰਦਾ ਵਾ ਕਿ ਮੈਨੂੰ ਕਿਸੇ ਨੇ ਬੰਨ੍ਹ ਕੇ ਰੱਖਿਆ ਸੀਗਾ, ਠੀਕ ਆ ਜੀ, ਤੇ ਮੈਨੂੰ ਉੱਥੋਂ ਮੈਂ ਭੱਜ ਕੇ ਆਇਆ ਵਾਂ, ਤੇ ਉਹ ਆਪਣੇ ਵਰਗੇ ਤੁਹਾਡੇ ਵਰਗੇ ਨੂੰ ਕਿਰਾਇਆ ਭਾੜਾ ਦੇ ਦਿੰਦੇ ਆ। ਕਈ ਜਾਣੇ ਤੇ ਇਹਨੂੰ ਅੰਮ੍ਰਿਤਸਰ ਉੱਥੇ ਵੀ ਛੱਡ ਕੇ ਆਏ ਰੇਲਵੇ ਸਟੇਸ਼ਨ ਤੇ, ਕਿਰਾਇਆ ਭਾੜਾ ਪੂਰਾ ਦੇ ਕੇ ਆਏ ਆ, ਤੇ ਇਹ ਫੇਰ ਉਹਨਾਂ ਨੂੰ ਬੇਵਕੂਫ ਬਣਾ ਕੇ ਪੈਸੇ ਤੇ ਲਾਭ ਘਰੇ ਘੱਲ ਦਿੰਦਾ ਵਾ, ਤੇ ਆਪ ਇਹਨੇ ਇਹੋ ਧੰਦਾ ਬਣਾਇਆ ਵਾ। ਹਾਂ, ਚੋਰੀਆਂ ਚਾਰੀਆਂ, ਠੀਕ ਹੈ ਜੀ, ਠੱਗੀਆਂ ਚੋਰੀਆਂ ਹੀ ਕਰਦਾ ਵਾ ਤੇ ਜਿਵੇਂ ਐਵੇਂ ਦੇ ਠੱਗੀਆਂ ਕਰਦਾ ਵਾ। ਦੋ ਕੰਮ ਕਰਦਾ, ਇੱਕ ਤੇ ਠੱਗੀਆਂ ਕਰਕੇ ਪੈਸਾ ਲੈ ਜਾਂਦਾ, ਦੂਜਾ ਉਹਨਾਂ ਦੇ ਭੇਤ ਲੈ ਕੇ ਤੇ ਬਾਅਦ ਵਿੱਚ ਉਹਨਾਂ ਦੀਆਂ ਮੱਝਾਂ ਚੋਰੀ 'ਚ ਬਹੁਤ ਇਨਵੋਲਵ ਬੰਦਾ ਏ। ਹਾਂ, ਮੈਂ ਤੁਹਾਨੂੰ ਬੰਦਿਆਂ ਦੇ ਨਾਂ ਵੀ ਦਊਂਗਾ, ਪ੍ਰੂਫ ਵੀ ਦਊਂਗਾ ਜਿਨ੍ਹਾਂ ਨਾਲ ਇਹਨੇ ਠੱਗੀਆਂ ਕੀਤੀਆਂ। ਹਾਂਜੀ, ਆ ਕਰਿਓ ਜੀ ਗੱਲ।
ਸਰਪੰਚ ਸਾਹਿਬ
ਉੱਥੇ ਆ ਜਾਓ, ਪੱਕੇ ਥਾਂ ਤੇ ਆ ਜਾਓ। ਉਹ ਜੱਟ ਦੇ ਵਾਏ ਪਾਇਆ ਜੇ ਸਿੱਧਾ ਕਰਦੇ ਨੂੰ।
ਸਿੱਧਾ ਸਾਡੇ ਕੋਲ ਵੀ ਹੈਗਾ ਪਤੀਲੇ ਬਣਾ ਵਾਲਾ
ਇਹਦਾ ਕੰਮ ਹੀ ਹੁਣ ਇਹੋ ਹੀ ਆ ਕਿ ਫਿਰ ਹੁਣ।
ਜੇ ਕਿ ਪਤੀਲੇ ਪਤੂਲੇ ਧਵਾ ਵੀ ਦਿੰਦੇ ਆ ਹੁਣ ਮੈਨੂੰ ਕੁਛ ਨਹੀਂ ਹੁੰਦਾ। ਸੰਗਲ ਪਾ ਕੇ ਪਤੀਲੇ ਪਤੂਲੇ ਧੋਂਦੇ ਉੱਤੇ ਕੁਛ ਨਹੀਂ ਹੁੰਦਾ।
ਨਹੀਂ, ਸਹੀ ਗੱਲ ਹੈ।
ਇਹ ਨਾ ਬਾਈ ਤੇਰੇ ਪਤੀਲੇ ਮਾਨਣ ਜੋਗੇ ਨਾ ਰਹਿਣ, ਪਤੀਲੇ ਨਾ ਰਹਿਣ, ਇਹਦੇ ਤਾਂ ਪਤੀਲੇ ਨਾ ਰਹਿਣ।
ਤੇ ਪਤੀਲੇ ਕਬਾੜੀਏ ਵਾਲੇ ਹੁਣ।
ਇਹਨੂੰ ਭਾਜੀ ਸੱਚੀ ਮੈਂ ਨਾ ਜਦੋਂ ਇਹ ਤੋਂ ਪੁੱਛਿਆ ਨਾ, ਪਤਾ ਕੀਤਾ, ਇਹ ਕਹਿੰਦਾ ਸੀ ਰਾਤ ਕੀ ਮੈਨੂੰ ਦੱਸੀ ਅੰਮ੍ਰਿਤਸਰ ਕੀ ਕੀਤਾ ਸੀ ਰਾਤ? ਕੀ ਕੀਤਾ ਸੀ ਅੰਮ੍ਰਿਤਸਰ?
ਆਉਣਾ ਨਹੀਂ ਮੈਂ
ਆਪ ਦੱਸੀ।
ਐਨ ਮੂੰਹ ਕਰ ਲੈ।
ਕੀ ਕੀਤਾ ਸੀ ਰਾਤ ਨੂੰ ਅੰਮ੍ਰਿਤਸਰ ਦੇ ਵਿੱਚ?
ਕਾਇਮ ਚੁੰਡੀ ਵੜ ਦੇਣੀ।
ਕੀ ਕੀਤਾ ਸੀ ਬਾਜ਼ਾਰ ਦੇ ਵਿੱਚ?
बाजार के बीच में चोरी की है।
ਕੀ ਕੀਤਾ ਸੀ ਚੋਰੀ? ਕਿੱਥੋਂ ਚੋਰੀ ਕੀਤੀ? ਆ ਫੋਨ ਬੰਦ ਕਰ। ਕਿੱਥੋਂ ਚੋਰੀ ਕੀਤੀ ਦੱਸੀ ਮਾੜਾ ਜਿਹਾ।
वो है ना स्टेशन के नाल है ना वो पड़े से के।
ਦੁਕਾਨਾਂ ਦੇ ਬਾਰੇ ਦੱਸ, ਦੁਕਾਨਾਂ।
ਦੁਕਾਨਾਂ ਤੇ ਚੋਰ ਬਾਜ਼ਾਰ ਪੜਾ ਸੀਗਾ।
ਕਿੰਨੀਆਂ ਦੁਕਾਨਾਂ ਭੰਨੀਆਂ ਸੀ ਇੱਕ ਰਾਤ ਚ?
ਵੀਰ ਉਹ ਜੀ ਟਰੈਕਟਰ।
ਇਹਨਾਂ 14 15 ਦੁਕਾਨਾਂ ਰਾਤ ਇੱਕੇ ਰਾਤ ਭੰਨੀਆਂ ਇਹਨਾਂ, ਉੱਥੋਂ ਚੋਰੀ ਕੀਤੀ। ਫਿਰ ਇਹਨੇ ਆਪਦੇ ਕੋਲੋਂ ਬੰਨਿਆ ਬਾਜੀ, ਗਰੁੱਪ ਇਹਨਾਂ ਦਾ। ਫਿਰ ਇਹਨੂੰ ਘਰਾਂ 'ਚ ਲੈ ਕੇ ਗਿਆ, ਠੀਕ ਹੈ ਜੀ। ਇਹਨੇ ਦੂਰੋਂ ਬੈਕਾਂ ਦੱਸਦੀਆਂ, ਆਹ ਬੈਕ ਇਹਨਾਂ ਦੀ ਆ, ਆਹ ਬੈਕ ਇਹਨਾਂ ਦੀ ਆ, ਆਹ ਬੈਕ ਇਹਨਾਂ ਦੀ ਆ। ਇੰਨੀ ਇਨਫੋਰਮੇਸ਼ਨ ਇਕੱਠੀ ਕੀਤੀ ਇਹਨੇ।
ਭਾਜੀ, ਹੋਰ ਵੀ ਹੋਣਗੇ ਬੰਦੇ।
ਪਿੰਡੋਂ ਬੰਦੇ ਨਾਲ ਲਾਉਂਦੇ ਆ।
ਹੋਣਗੇ, ਇਕੱਲੇ ਦਾ ਕੰਮ ਨਹੀਂ ਹੈਗਾ।
ਪਿੰਡੋਂ ਵੀ ਜੀ, ਇਹ ਤੁਹਾਡੇ ਕੋਲੋਂ ਕੱਲਾ ਪੈਸੇ ਲੈਣ ਨਹੀਂ ਆਇਆ ਇਹ ਵੀ ਤੁਹਾਡੇ ਤੋਂ ਪੈਸੇ ਲੈ ਕੇ ਤੇ ਇਹਨੇ ਆਪਣੇ ਚੱਲ ਜਾਣਾ, ਇੱਥੋਂ ਦੀ ਜਾਣਕਾਰੀ ਵੀ ਲੈਣ ਆਇਆ ਇਹ।
ਇਹ ਡੇਰਾ ਵੇਖ ਲਿਆ ਇਹਨੇ।
ਕੀ ਆਂਦਾ ਭਾਜੀ? ਕਹਿੰਦਾ ਮੈਂ ਇਹ ਮੇਰੇ ਕੋ ਤੁਸੀਂ 2 ਦਿਨ ਲਵਾਓ, ਕੰਮ ਕਰਾਓ ਤੇ ਮੈਂ ਫੇਰ ਪੈਸੇ ਲੈਣੇ ਤੁਹਾਡੇ ਕੋਲ, ਉਦਾਂ ਨਹੀਂ। ਤੇ ਕੰਮ ਤੇ ਮੈਂ ਉੱਥੇ ਖੜਿਆ ਤੇ 5 ਮਿੰਟ ਚ ਹੀ ਭੱਜਾ ਫੇਰ।
ਮੱਝਾਂ ਤੇ ਲਾਗੇ ਤਾਂ ਨਹੀਂ ਖੜਿਆ?
ਨਾ, ਮੱਝਾਂ ਦੇ ਤੇ ਕੋਲ ਭਾਲਿਆ ਆਪਾਂ।
ਉਹ ਡੇਰਾ ਦੇਂਦੇ ਆ ਜੋ ਡੇਰਾ ਉਹ ਸਾਹਮਣੇ।
ਹਾਂਜੀ।
ਉੱਥੋਂ ਮੈਂ ਭੱਜ ਕੇ ਫੜ ਕੇ ਲਿਆਂਦਾ ਜੀ ਇਹਨੂੰ।
ਉਹ ਕਹਿੰਦਾ ਮੈਂ ਫੋਨ ਕਰ ਦਿੰਦਾ।
ਇਹਨੇ ਵੀ ਜੀ ਕੌਂਕੇ ਪਿੰਡ ਕੱਲੇ ਕੱਲੇ ਘਰ ਦੀ ਇਹਨੇ ਮੈਨੂੰ ਬੈਗ ਦੱਸੀ ਵੀ ਆਹ ਬੈਗ ਤੋਂ ਹੀ ਮੱਝਾਂ ਚੋਰੀ ਕੀਤੀਆਂ। ਮੰਨ ਕੇ ਚਲੋ ਵੀਰ, ਇਹ ਬੰਦਾ ਪਰਦੇਸੀ ਬੰਦਾ ਵਾ ਹਨਾ, ਉਹ ਬੈਗ ਦਾ ਇਹਨੇ ਦੱਸ ਦਿੱਤਾ ਵੀ ਉਹ ਚਿੱਟੀ ਕੋਠੀ ਚੋਂ ਵੀ ਮੱਝਾਂ ਹੀ ਚੋਰੀ ਕੀਤੀਆਂ ਵਾ, ਠੀਕ ਆ ਜੀ। ਇਹਨੂੰ ਕਿੱਦਾਂ ਪਤਾ ਲੱਗਾ?
ਇਹ ਗੱਲ ਹੈ।
ਮੈਂ ਇਹਨੂੰ ਘਰਾਂ 'ਚ ਲੈ ਕੇ ਗਿਆ, ਵਾਕਈ ਉਹਨਾਂ ਕਿਹਾ ਭਾਜੀ ਸਾਡੀਆਂ ਚੋਰੀ ਹੋਈਆਂ ਮੱਝਾਂ।
ਡੇਰੇ ਤੇ ਨਹੀਂ ਜਾ ਸਕਦੇ, ਆ ਲਾਗੇ ਕੀ ਡੇਰਾ ਵਾ।
ਆਹੋ।
ਸਿੱਧੀ ਗੱਲ ਵੀ ਕੀ ਦਾ ਅਗਲਾ।
ਮੈਨੂੰ ਨਹੀਂ ਪਤਾ ਵੀਰ ਜੀ, ਹੁਣ ਮੈਨੂੰ ਨਹੀਂ ਪਤਾ, ਮੈਂ ਪੰਜਾਬੀ ਆ, ਇਹ ਪਰਦੇਸੀ ਆ। ਮੈਂ ਪੰਜਾਬੀ, ਮੈਨੂੰ ਨਹੀਂ ਪਤਾ ਵੀ ਉਹ ਬੈਗ ਕਿੰਨਾ ਦੀ ਆ, ਬੈਗ ਕਿੰਨਾ ਦੀ ਆ, ਬੈਗ ਕਿੰਨਾ ਦੀ, ਜਿੰਨਾ ਚਿਰ ਮੈਨੂੰ ਪੂਰੀ ਜਾਣਕਾਰੀ ਨਹੀਂ ਹੈਗੀ। ਉਹਨਾਂ ਦੀਆਂ ਮੱਝਾਂ ਚੋਰੀ ਹੋਈਆਂ ਇਹਨਾਂ ਦੇ ਪਿੰਡੋਂ ਤੇ ਉਹ ਬਾਅਦ ਚ ਆ ਇਹਦਾ ਤਾਦ ਹੋ ਗਿਆ ਕਿ ਵੋਟਾਂ ਦਾ ਸਮਾਂ ਸੀਗਾ ਤੇ ਆਪਾਂ ਤੁਹਾਨੂੰ ਪਤਾ ਕਿ ਭਾਈਚਾਰਾ ਪਿੰਡ ਦਾ ਹੁੰਦਾ ਵਾ ਉਹਨਾਂ ਨੂੰ
ਨਾਲ ਫਿਰ ਹੋ ਸਕਦੇ ਭਾਜੀ ਬੰਦੇ ਤੇ।
ਭਾਜੀ ਹੈਗੇ ਆ ਇਹ। ਮੈਂ 10 ਦਿਨ ਪਹਿਲਾਂ ਇਹਦੇ ਨਾਲ ਦਾ ਇੱਕ ਬੰਦਾ ਫੜਿਆ ਵਾ, ਉਹ ਵੀ ਇਸੇ ਮੈਟਰ ਜੀ ਵੀ ਬਸ ਮੈਨੂੰ ਰਾਤ ਨੂੰ ਕਿਸੇ ਨੇ ਬੰਨਿਆ ਸੀਗਾ ਤੇ ਮੈਨੂੰ ਆਪਦੇ ਘਰੇ ਪਹੁੰਚਾਉਣਾ, ਮੈਨੂੰ ਕਿਰਾਇਆ ਦੇ ਦਿਓ। ਨਹੀਂ, ਇੱਥੇ ਪੁਲਿਸ ਸੱਦੋ, ਪੁਲਿਸ ਸੱਦੋ। ਨਹੀਂ, ਉਹ ਕਹਿੰਦੇ ਪੁਲਿਸ ਆ ਰਹੀ ਇੱਥੇ। ਹਾਂ, ਆ ਜਾਣੀ ਪੁਲਿਸ ਇੱਥੇ ਆਈ ਨਹੀਂ ਆ।
ਇੱਥੇ ਨਾਲ ਸੋ ਗਵਾਹੀ।
ਭੈਣ ਚੋਦਾ ਸਾਨੂੰ ਉਦੋਂ ਤਾਂ ਐਵੇਂ ਸਦਾਈ ਬਣਾਈ ਜਾਂਦਾ, ਕਹਿੰਦਾ ਜੱਟਾਂ ਦਾ ਮਾਰ ਕੇ ਕੰਨ ਤੇ ਚਪੇੜ ਸੁਣ ਦੱਸ, ਉਦੋਂ ਦਾ ਝੂਠ ਕੇ ਬੋਲਣ ਡਿਆ।
ਸਾਨੂੰ ਕਹੀ ਜਾਂਦਾ ਜੱਟਾਂ ਦਾ। ਅਸੀਂ ਨਾਲ ਰੱਖਣ ਦੇ ਰੋਟੀ ਪਾਣੀ, ਚਾਹ ਪਾਣੀ।
ਨਮਾਉਣ ਲੰਡੇ ਕਦੇ ਕੁਝ ਕਰਦੇ।
ਮਾਮਾ ਰਾਤ ਸਾਨੂੰ ਦਾ ਲਾਉਣਾ ਸੀ।
ਦਾਦਾ ਨਹੀਂ ਓਏ, ਦੱਸ ਦਾਦਾ ਨਹੀਂ ਆ।
ਮੇਰਾ ਭਰਾ ਦਾ ਨੰਬਰ ਹੈ।
ਭਰਾ ਦਾ ਨੰਬਰ
ਪਹਿਲੋਂ ਕੀ ਆਖਿਆ ਸਾਨੂੰ? ਕੀ ਆਖਿਆ ਸੀ ਸਾਨੂੰ? ਕੀ ਆਖਿਆ ਭਲਾ?
ਤੂੰ ਤਾਂ ਕਹਿੰਦਾ ਡੇਰੀ ਵਾਲਿਆਂ
ਨਹੀਂ, ਨਹੀਂ, ਸਾਨੂੰ ਕੀ ਆਖਿਆ ਸੀ?
ਪਿੱਛੇ ਹੋ ਜਾਓ, ਪਿੱਛੇ, ਪਿੱਛੇ ਜਾਓ, ਪਿੱਛੇ।
ਬੜੀਆਂ ਬੜੀਆਂ।
ਕੋਈ ਗੱਲ ਨਹੀਂ।
ਇਹਨਾਂ ਨੇ ਕਰ ਲੈਣਾ ਸਾਰਾ ਕੁਝ।
ਭਾਜੀ, ਇਹਨੇ ਬੜਾ ਕੁਝ ਕੀਤਾ, ਬੜਾ ਕੁਝ ਕੀਤਾ ਇਹਨੇ ਕੰਜਰ ਨੇ। ਹਾਂ।
ਛੇਤੀ।
ਯਾਰ ਮੈਂ ਕੀ ਮਾਰਨਾ ਯਾਰ, ਕੋਈ ਗੱਲ ਨਹੀਂ, ਪੁਲਿਸ ਲੈ ਆਣਾ।
ਪੇੜ ਮਾਰ ਜਾਣੇ ਏਦਾਂ ਮਾਰੀ ਦੀ ਚਪੇੜ ਮਾਰਦੀ ਕਿਸੇ ਨੇ, ਸਾਡੀਆਂ ਵੱਜੀਆਂ ਲੋਕਾਂ ਦੇ ਦੱਸਦੀਆਂ।
ਹਾਂਜੀ, ਬਹੁਤ ਕੁਝ ਕੀਤਾ। ਇਹ ਆਸ਼ਰਮ ਚੋਂ ਭੱਜ ਗਏ ਨਾ, ਆਸ਼ਰਮ ਚੋਂ ਭੱਜ ਗਏ।
ਆ ਜਾਓ ਭਾਈ।
ਚੱਲੀਏ ਲੈ ਕੇ ਇਹਨੂੰ ਥਾਣੇ ਹੀ ਭਾਜੀ।
ਨਹੀਂ, ਇੱਥੇ ਨਹੀਂ ਪੁਲਿਸ ਹੁੰਦੀ।
ਉਹ ਟਾਈਮ ਲਾ ਦੇਣਾ।
ਹਾਂ, ਚਲੋ ਥਾਣੇ ਲੈ ਚੱਲਦੇ ਆਪਾਂ ਇਹਨੂੰ, ਆਪਾਂ ਆਪ ਥਾਣੇ ਲੈ ਚੱਲਦੇ ਹਾਂ। ਜੇ ਇੱਥੇ ਪੁਲਿਸ ਆ ਜਾਂਦੀ ਹੈ ਤੇ ਵਧੀਆ, ਇੱਥੇ ਸਾਰੇ ਵੀਰ ਗਵਾਹੀ ਦੇ ਦੇਣਗੇ ਆਪਣੀ। ਸਰਪੰਚ ਸਾਹਿਬ ਕਹਿਣ ਡਏ, ਨਹੀਂ ਸਰਪੰਚ ਸਾਹਿਬ ਕਹਿਣ ਡਏ ਵੀ ਇੱਥੇ ਆ ਜਾਂਦੇ ਆ। ਇੱਕ ਵਾਰੀ ਗੱਲ ਕਰੋ ਉਹਨਾਂ ਨਾਲ, ਹਾਂ, ਵੀ ਚੋਰ ਫੜਿਆ ਵਾ, ਤੁਸੀਂ ਲੈ ਕੇ ਜਾਓ, ਕਿਉਂਕਿ ਆਪਣੀ ਜ਼ਿੰਮੇਵਾਰੀ ਬਣਦੀ ਆ ਕਿ ਆਪਾਂ ਪ੍ਰਸ਼ਾਸਨ ਨੂੰ ਦੱਸੀਏ। ਠੀਕ ਹੈ ਜੀ, ਉਹ ਹਾਂ।
ਹੈਲੋ, ਇਹਨੂੰ ਚੋਕੇ ਇੱਥੇ ਕੋਨੀ ਆ ਵੀ।
ਪਾਣੀ ਪਿਆ, ਸੰਗ ਹੋ ਗਿਆ।
ਉਹ ਨਹੀਂ ਕੁਛ ਵੀ ਹੁੰਦਾ ਇਹਨੂੰ।
ਕੱਖ ਨਹੀਂ ਹੋਇਆ।
ਡੋਲਣੀ ਵੇਲਾ ਕਿਦਾਂ ਨਹੀਂ ਪਈ ਲਾ ਕੇ।
ਆਪਣੇ ਕੀ ਚੱਕਰ ਹੁੰਦਾ, ਸੱਤ ਜਣੇ ਨਾ, ਇੱਕ ਕੁੱਟਣ ਵਾਲਾ ਨਾ, ਵਾਲੇ ਆ।
ਛੇ ਛਡਾਉਣਾ
ਤੇ ਜੇ ਪੁਲਿਸ ਵਾਲੇ ਛੇ ਫੜਨ ਤੇ ਛੇ ਦੇ ਛੇ ਹੀ ਕੁੱਟਣ ਵਾਲੇ, ਤੇ ਮਿੰਟ 'ਚ ਬੰਦਾ ਤੋਦੇ ਨੂੰ ਬੋਲਦਾ।
ਇਦਾਂ ਹੀ ਕਰਦੇ ਸੀ ਸਟਾਫ ਦੇ।
ਹੋਈ ਆ।
ਚੱਲ ਯਾਰ।
ਇਹਨੇ ਨਾ ਪਤਾ ਕਿਉਂ ਇਦਾਂ ਮੇਰੇ ਨਾਲ ਲਿਖਾਇਆ ਲੁਖਾਇਆ।
ਮੈਨੂੰ ਆਂਦਾ ਵੀ ਇਹ ਜੱਟ ਰੱਖਿਆ ਨਾ ਮੈਨੂੰ ਆਹ ਨੰਬਰ ਉਹਦਾ।
ਹਾਂਜੀ।
ਤੇ ਮੈਂ ਸ਼ਾਇਦ ਸੋਚਿਆ ਵੀ
ਪਤਾ ਨਹੀਂ ਆ, ਵੀਰ ਜੀ ਉਹਨਾਂ ਨੇ ਗੱਲ ਕਰਾਈ ਮੇਰੀ, ਇਹਨਾਂ ਨੇ ਗੱਲ।
ਮੌਕੇ ਤੇ ਮੰਗਾ ਲੈਨੇ।
ਕੋਈ ਗੱਲ ਨਹੀਂ, ਮੰਗਾ ਲਓ ਤੁਸੀਂ। ਹਾਂ ਹਾਂ, ਯਾ ਗੱਲ ਆ, ਕੱਲ ਨੂੰ ਪਿੰਡ ਦੇ ਵਿੱਚ, ਕਿਉਂਕਿ ਭਾਜੀ ਪਤਾ ਗੱਲ ਕੀ ਆ, ਅੱਜ ਇਹਨੂੰ ਆਪਾਂ ਛੱਡ ਦਿੰਨੇ ਆ, ਕੱਲ ਨੂੰ ਤੁਹਾਡੇ ਪਿੰਡ ਦੇ ਵਿੱਚ ਕੋਈ ਵੀ ਮਿਸ ਹੈਪਨ ਹੋ ਗਈ।
ਮੌਕੇ ਵਾਲੇ ਨੂੰ ਲਾ ਲਾ।
ਇਹਨੇ ਟਿਕਾਣਾ ਵੇਖ ਲਿਆ ਯਾਰ।
ਹਾਂ।
ਮੱਝਾਂ ਮੁੱਝਾਂ ਲੱਗੇ ਨੇ, ਫਿਰ ਵੇਖ ਲਈਆਂ ਸਾਰਾ।
ਇਹ ਮੈਨੂੰ ਕਹਿੰਦਾ 2 ਦਿਨ ਮੈਨੂੰ ਰੱਖ ਇੱਥੇ।
ਬਣਾਉਂਦੇ ਆ। ਮੈਨੂੰ ਕਹਿੰਦਾ ਇਹ ਉਹਦਾ ਨੰਬਰ ਹੈ ਡੇਅਰੀ ਵਾਲੇ ਦਾ।
ਪਾਣੀ ਪੈ ਵੀਰ ਜੀ।
ਪਾਣੀ ਤੈਨੂੰ ਕਿਹੜਾ ਢਾਈ ਜਾਈਏ? ਬਹਿ ਜਾ, ਪਾਣੀ ਨਹੀਂ ਪੀਣਾ।
ਪਾਣੀ ਪੀ ਲੈ, ਸਿਰ ਚ ਪਾਵਾਂ।
ਨਹੀਂ, ਮੇਰੀ ਗੱਲ ਸੁਣ।
ਬਹਿ ਬਹਿ, ਉੱਠਣਾ ਨਹੀਂ।
ਇਹਦੀਆਂ ਲੱਤਾਂ ਬੰਨ, ਇਹਨੂੰ ਖਾਰ ਉੱਥੇ।
ਚਾਹੀਦਾ ਥੋੜਾ ਬੜੇ ਨਾ।
ਓਏ ਬਸ ਕਰ ਓਏ, ਹੈਲੋ।
ਵਧੀਆ ਵਧੀਆ, ਭੱਜੀ ਨਾ, ਭੱਜੀ ਨਾ ਹਟ ਕੇ।
ਬਹਿ ਜਾ ਬਹਿ ਜਾ, ਤੇਰੀ ਸੇਵਾ ਹੋ ਜਾਣੀ ਹੋਰ।
ਅਸੀਂ ਪੰਜ ਚਾਰ ਲੈ ਬਹਿ ਕੇ ਕਹਾਂ।
ਜੇ ਭੱਜਾ ਜਾ ਕਿਤਾ ਪਾ ਲੈਣਾ।
ਬਹਿ ਸਹੀ ਹੋ ਗਿਆ, ਬਹਿ ਟੌਰ ਨਾ ਬਹਿ, ਕੋਈ ਗੱਲ।
ਬਹਿ ਬਹਿ ਇੱਥੇ।
ਅਸੀਂ ਗੁਰਬਾ ਤਿੰਨ ਰੀਪਰ ਇੱਧਰ ਹੋ, ਕਦੀ ਤੇਰੇ ਵੱਲ ਹੋ, ਕਦੀ।
ਨਹੀਂ ਭਾਈ, ਨਹੀਂ ਮਾਰਦਾ ਕੋਈ, ਨਹੀਂ ਮਾਰਦਾ, ਨਾ ਮਾਰੀ।
10 ਟਰਾਲੀਆਂ ਗਵਾਲੀਆਂ ਉਹਨਾਂ ਵਿਚਾਰਿਆਂ ਨੇ।
ਅਸੀਂ ਭਾਜੀ ਇਹਨੂੰ ਛੱਡਣ ਚੱਲੇ ਹਾਂ ਉਧਰ ਅਸੀਂ ਆਪ। ਉਹ ਰੱਬੀ ਨਾ ਮੈਨੂੰ ਯਾਦ ਆਇਆ ਤੁਹਾਡਾ, ਮਹਾ ਆਪਣੇ ਤੇ ਉਹ ਹੈਗੇ ਆਪਣੇ ਸੇਵਾ ਸੁਸਾਇਟੀ ਵਾਲੇ।
ਨਹੀਂ ਮਾਰਦਾ, ਨਹੀਂ ਮਾਰਦਾ ਕੋਈ, ਜਾਂ ਪਾਣੀ ਪਿਆ ਯਾਰ।
ਇਹ ਇਦਾਂ ਹੀ ਕਰਦਾ ਵੀਰ। ਮੈਂ ਤੈਨੂੰ ਕਿਹਾ ਸੀ ਨਾ, ਜਾਂ ਤੇ ਸਾਡਾ ਪੰਜਾਬ ਛੱਡ ਦੀ, ਨਹੀਂ ਤੇ ਮੈਂ ਤੇਰਾ ਖਹਿੜਾ ਨਹੀਂ ਛੱਡਣਾ।
ਵੇਖ ਲੈ, ਸੁਣ ਲਾ ਹੁਣ।
ਇਹ ਤੇ ਭਾਜੀ ਦਰਬਾਰ ਸਾਹਿਬ ਜਾ ਕੇ ਬਾਹਰ ਬਹਿ ਗਿਆ ਏ। ਉਦੋਂ ਵੀ ਜਿੱਦਣ ਤੂੰ ਦਰਬਾਰ ਸਾਹਿਬ ਗਿਆ ਸੀ ਨਾ, ਸਿਰਫ 5 ਮਿੰਟ ਦਾ ਤੇਰਾ ਮੇਰਾ ਮਤਲਬ ਕਿ ਹੇਰ ਫੇਰ ਹੋਇਆ।
ਪਰ ਇੱਕ ਗੱਲ ਹੈਗੀ ਵੀਰੇ, ਦਰਬਾਰ ਸਾਹਿਬ ਨਾ ਉਹਦਾ ਮੈਂ ਦੂਜਾ ਮਰਾ ਨਹੀਂ ਫੜਨਾ ਯਾਰ। ਉਹ ਮੇਰੇ ਬੂਟ ਚੁੱਕੇ ਗਏ।
ਹਾਂਜੀ।
ਤੇ ਉਹ ਵੀਰ ਮੇਰੇ ਨਾਲ ਬੰਦਾ ਆਂਦਾ ਵੀ ਯਾਰ ਬਦਨਾਮੀ ਬੜੀ ਹੈ ਗੁਰਦੁਆਰਾ ਸਾਹਿਬ ਦੀ, ਨਿਹੰਗ ਸਿੰਘ ਆਂਦੇ ਮੈਨੂੰ। ਉਹ ਭਰਾਵਾ ਉਹਨੇ ਚੋਰ ਫੜ ਲਿਆ ਮੌਕੇ ਤੇ। ਤੂੰ ਮੰਨੇਗਾ ਵੀਰੇ, ਜ਼ਿਲ੍ਹਿਆਂ ਵਾਲੇ ਬਾਗ ਤੱਕ ਉਹਨਾਂ ਨੇ ਭੱਜਣ ਦਿੱਤਾ, ਉੱਥੇ ਤੱਕ ਬੰਦਾ ਫੜ ਲੈਂਦਾ। ਐਡਾ ਤੜੀ ਬਾਂਹ ਜਿਹੜਾ ਡੰਡਾ ਮੋਟਾ ਸੀ, ਉਹਨੂੰ ਆਂਦੇ ਸ਼ੀਸ਼ੇ ਸਾਹਮਣੇ ਮੂੰਹ ਵੇਂਦਾ ਰਹਿ, ਜੇ ਤੇਰੀ ਧੌਣ ਐ ਵੀ ਹੋ ਗਈ ਨਾ ਤੇ ਗੱਲ ਕਰੀ। 6 ਫੁੱਟ ਦਾ ਜਵਾਨ ਹੀ ਵੀਰ, ਉਹਨੇ ਇਧਰੋਂ ਚਪੇੜ ਮਾਰੀ, ਇਧਰੋਂ ਮਾਰੀ, ਸਭ ਕੁਝ ਵਗ ਗਿਆ। ਹਿਸਾਬ ਨਾਲ ਤਿੰਨ ਉਹਨੇ ਫੋਨ ਦਿੱਤੇ ਉਸੇ ਲਈ ਮੌਕੇ ਤੇ ਹੀ, ਤਿੰਨ ਫੋਨ, ਤਿੰਨ ਹੀ ਪਰਸੋਂ ਦਿੱਤੇ ਉਹਨੇ ਵੀਰੇ।
ਇਹ ਬੜੇ ਪਰਸ ਪੁਰਸ ਬੜੇ ਚੋਰੀ ਕੀਤੇ ਨੇ, ਭੀੜ 'ਚ ਬੜੀ ਚੋਰੀ ਕੀਤੀ ਐ ਇਹਨੇ। ਹਾਂ, ਬਹੁਤ ਖਤਰਨਾਕ। ਹੁਣ ਇਹਨੇ ਐਵੇਂ ਦੀ ਐਕਟਿੰਗ ਕਰਨੀ ਹੈ ਕਿ ਜਿਵੇਂ ਮੈਂਟਲੀ ਡਿਸਟਰਬ ਵਾ।
ਸਵੇਰ ਦਾ
ਸਰ, ਉਹਨੂੰ ਫੜਾਉਣਾ ਚਾਹੀਦਾ, ਤੈਨੂੰ ਥਾਣੇ ਫੜਾਉਣਾ ਚਾਹੀਦਾ ਵਾ, ਨਹੀਂ ਤੇ ਤੇਰੇ ਪਿੰਡ 'ਚ ਵੀ ਜਾ ਕੇ ਕਰੀ ਜਲੂਸ ਕੱਢਣਾ ਚਾਹੀਦਾ ਇੱਕ ਤੇਰਾ।
ਪਿੰਡ ਦੇ ਲੈ ਕੇ
ਇਹਨਾਂ ਆਪੇ ਲੈ ਜਾਣਾ। ਨਹੀਂ, ਪ੍ਰਸ਼ਾਸਨ ਦਾ ਕੰਮ ਆ, ਸਰਕਾਰ ਦਾ ਕੰਮ ਆ, ਆਪਾਂ ਕਿਉਂ ਕਾਨੂੰਨ ਹੱਥ 'ਚ ਲੈਣਾ, ਠੀਕ ਆ? ਇਹਨੂੰ ਫੜਾਈਏ, ਕਿਉਂਕਿ ਵੀਰ ਜੀ ਕੱਲ ਨੂੰ ਹੋ ਸਕਦਾ ਜਦੋਂ ਇਹਦੇ ਹੋ ਸਕਦਾ ਇਹਦੇ ਤੇ ਹੋਰ ਵੀ ਚੀਜ਼ਾਂ ਨਿਕਲ ਆਉਣ। ਆ ਮੈਂ ਵੀਡੀਓ ਪਾ ਦੇਣੀ ਆ। ਇੱਥੇ ਇਹ ਥਾਣਾ ਕਿਹੜਾ ਲੱਗਦਾ?
ਬਾਈ ਤੁਸੀਂ ਲਾਓ ਨੰਬਰ ਇਹਦਾ ਘਰ।
ਅਲੀ ਵਾਲ। ਸੰਗਤ ਜੀ, ਇਸ ਬੰਦੇ ਨੂੰ ਅੱਜ ਅਸੀਂ ਹੁਣ ਪੁਲਿਸ ਪ੍ਰਸ਼ਾਸਨ ਨੂੰ ਫੜਾਉਣ ਲੱਗੇ ਆ। ਇਹ ਪਿੰਡ ਕਿਹੜਾ ਸੀ ਵੀਰ ਜੀ? ਨਾਨਕ ਚੱਕ ਪਿੰਡ ਆ, ਬਟਾਲੇ ਦੇ ਕੋਲ, ਗੁਰਦਾਸਪੁਰ ਚ ਆ ਜਾਂਦਾ ਨੇ, ਜ਼ਿਲ੍ਹਾ ਗੁਰਦਾਸਪੁਰ ਆ। ਤੇ ਇੱਥੇ ਲਾਗੇ ਜਿਹੜਾ ਥਾਣਾ ਲੱਗਦਾ, ਦੱਸਿਓ ਕਿਹੜਾ ਥਾਣਾ?
ਘਣੀਆਂ ਕੇ ਬਾਂਗਰ।
ਨਹੀਂ, ਥਾਣਾ ਇੱਕ ਲੱਗਦਾ ਹੁੰਦਾ ਪਿੰਡ ਨੂੰ, ਪਿੰਡ ਨੂੰ।
ਅਲੀਵਾਲ।
ਘਣੀਆਂ ਕੇ ਬਾਂਗਰ।
ਨਹੀਂ, ਥਾਣਾ ਅਲੀਵਾਲ ਉਹ ਚੌਂਕੀ ਆ ਨਾ।
ਆਹੋ, ਹੁਣ ਘਣੀ ਕੇ ਅਲੀਆ ਜਾਓ।
ਘਣੀਆਂ ਕੇ ਬਾਂਗਰ ਥਾਣਾ ਆ ਤੇ ਉਹ ਉਦਾਂ ਹੀ ਚੌਂਕੀ ਬਣੀ।
ਇਹ ਸੰਗਤ ਜੀ, ਘਣੀਆਂ ਕੇ ਬਾਂਗਰ ਥਾਣਾ ਵਾ, ਉੱਥੇ ਅਸੀਂ ਹੁਣ ਪੁਲਿਸ ਨੂੰ ਫੋਨ ਲਾਇਆ ਵਾ, ਥੋੜੇ ਚਿਰ ਚ ਆਣ ਕੇ ਪ੍ਰਸ਼ਾਸਨ ਨੂੰ ਆਣ ਕੇ ਲੈ ਜਾਊਗਾ। ਕਿਸੇ ਵੀ ਵੀਰ ਭਰਾ ਦੇ ਨਾਲ ਜੇਕਰ ਇਹਨੇ ਊਚ ਨੀਚ ਕੀਤੀ ਆ, ਕੋਈ ਠੱਗੀ ਠੋਰੀ ਮਾਰੀ ਆ, ਜਾਂ ਫਿਰ ਕਿਸੇ ਦੇ ਘਰੋਂ ਮੱਝਾਂ ਚੋਰੀ ਹੋਈਆਂ ਵਾ, ਜੇਕਰ ਕੋਈ ਵੀਰ ਆਪਣੀ ਇਨਕੁਆਇਰੀ ਕਰਾਉਣੀ ਚਾਹੁੰਦਾ ਹੋਵੇ, ਠੀਕ ਹੈ ਜੀ, ਤੇ ਅਸੀਂ ਥਾਣੇ ਦਾ ਨਾਂ ਤੁਹਾਨੂੰ ਦੱਸ ਦਿੱਤਾ ਵਾ, ਤੇ ਤੁਸੀਂ ਉੱਥੇ ਪਹੁੰਚ ਕੇ ਆਪਣੀ ਕੰਪਲੇਂਟ ਇਹਦੇ ਵਿਰੁੱਧ ਲਿਖਾ ਸਕਦੇ ਜੀ। ਤੇ ਕਿਉਂਕਿ ਇਹ ਬੰਦੇ ਨੇ ਪੰਜਾਬ ਦੇ ਬਹੁਤ ਜ਼ਿਆਦਾ ਲੋਕਾਂ ਨੂੰ ਬੇਵਕੂਫ ਬਣਾਇਆ ਵਾ, ਕਈ ਵੀਰਾਂ ਨੂੰ। ਤੇ ਪਲਾਸੌਰ ਪਿੰਡ ਆ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਉੱਥੋਂ ਦੇ ਵੀਰ ਨੇ ਤੇ ਇਹਨੂੰ ਕਿਰਾਇਆ ਤੱਕ ਦੇ ਕੇ ਵੀ ਇਹਨੂੰ ਟ੍ਰੇਨ ਤੇ ਚੜਾ ਕੇ ਵੀ ਆਇਆ ਸੀਗਾ।
ਭਾਜੀ, ਉਹ ਕਹਿੰਦੇ ਆ ਕਿ ਇਹ ਮੁੰਸ਼ੀ ਇਕੱਲਾ ਹੀ ਆ ਥਾਣੇ ਇੱਥੇ।
ਹਾਂ, ਹਾਂ।
ਤੇ ਤੁਸੀਂ ਇੱਥੇ ਆ ਜਾਓ ਥਾਣੇ ਤੇ, ਜਿਹੜਾ ਇਹਨਾਂ ਨੂੰ ਥਾਣਾ ਲੱਗੂ ਆਪਾਂ ਆਪੇ ਉੱਥੇ ਪਹੁੰਚਾ ਦਾਂਗੇ।
ਚਲੋ ਆਪਾਂ ਥਾਣੇ ਚੱਲ ਜਾਂਦੇ ਹਾਂ। ਇਹ ਪੁਲਿਸ ਨੂੰ ਬੁਲਾਈ। ਇਹ ਭਾਈ ਢੀਠ ਹੋਇਆ, ਪਤਾ ਨਹੀਂ ਕਿੰਨਿਆਂ ਤੋਂ ਛਿੱਤਰ ਖਾਦੇ ਹੋਣੇ ਨੇ।
ਮਿੰਟ ਰੁਕ ਜਾਈਏ ਸਰਪੰਚ।
ਨਹੀਂ, ਆਓ ਕਰ ਵੀਰ।
ਜੇ 2-4 ਦਿਨ 10 ਦਿਨ ਤੋਂ ਰਹਿ ਜਾਣੋ ਇੱਥੇ।
ਨਹੀਂ ਵੀਰੇ, ਇਹ ਫਿਰ ਡੰਗਰ ਗਏ ਸੀ।
ਇੱਥੇ ਕੋਈ ਕੰਮ
ਹੈਂ?
ਫਿਰ ਡੰਗਰ ਗਏ।
ਸਹੀ
ਮੰਨ ਮੇਰੀ ਗੱਲ ਵੀ, ਡੰਗਰ ਗਏ।
ਇਹਨੇ ਲੈ ਜਾਣੇ।
ਮੱਝਾਂ ਖੜਦੇ ਕਾਹਦੇ ਤੇ ਹੁੰਦੇ ਜੇ, ਮੈਨੂੰ ਦੱਸ ਹੀ ਦੇ।
ਵਾਲੀ ਦੇ ਪਰ।
ਉਹ ਬੜੀ ਬੜੀ ਕੈਂਪਰ ਕੋਲ ਹੁੰਦੀ।
ਹਾਂ।
ਉਹ ਨਾ ਟੀਕਾ ਲਾ ਕੇ ਖੜਦੇ ਆ।
ਟੀਕਾ ਲਾ ਕੇ ਮੱਝਾਂ ਨੂੰ?
ਹਾਂ।
ਬੇਹੋਸ਼ ਕਰ।
ਮੈਂ तो ਮਾਧਵੀਰ ਦੇ ਗੱਡੀ ਕੋ ਕੋਲ ਖੜ ਜਾ ਮੇਰਾ ਵੀਰਾ, ਔਰ ਉਹ ਸੁਣਾ ਆਪੇ ਕਾਰਵਾਈ ਕਰਦੇ ਆ।
ਤੂੰ ਕੀ ਕਰਦਾ ਵਾ?
ਇਹ ਗੱਡੀ ਦੇ ਕੋਲ ਖਲੋਂਦਾ, ਬਾਕੀ ਉਹ ਕੰਮ
ਤੇ ਉਹ ਖੜਦੇ ਕਿੱਥੇ ਜੇ? ਮੱਝਾਂ ਖੜਦੇ ਕਿੱਥੇ ਜੇ?
ਉਹ ਖੜਦੇ ਦਿੱਲੀ ਖੜਦੇ ਜੀ।
ਹੈਂ?
ਦਿੱਲੀ ਖੜਦੇ ਆ।
ਦਿੱਲੀ, ਦਿੱਲੀ।
ਸਾਰਾ ਪਤਾ।
ਦਿੱਲੀ ਕੀ ਆ? ਦਿੱਲੀ ਕੀ ਆ? ਚੁੱਪ, ਦਿੱਲੀ ਕੀ ਆ?
ਦਿੱਲੀ ਨਾ, ਦਿੱਲੀ ਨਾ ਮੁਸਰੀ ਆ।
ਉਹ ਅੱਛਾ ਅੱਛਾ।
ਸਾਰਾ ਹੀ ਪਤਾ ਇੱਥੇ।
ਕਾਹਦੀ ਫੈਕਟਰੀ ਆ?
ਡੰਗਰ ਵੱਢਣ ਦੀ।
ਵੱਢਣ ਵਾਲਿਆਂ ਕੋਲ।
ਉਹ ਹਲਾਲੀ ਕਰਦੇ ਆ।
ਸੰਗਤ ਜੀ, ਅਸੀਂ ਚੱਲੇ ਆ ਥਾਣੇ, ਲੈ ਕੇ ਚੱਲੇ ਆ ਇਹਨੂੰ।